ਕੀ ਮਾਤਾ ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ ਨੌਂ ਨੌਂ ਪੰਜ ਤਿੰਨ ਨੌਂ ਦੋ ਤਿੰਨ ਨੌਂ ਚਾਰ ਪੰਜ ਤੇ।
ਫਤਿਹਗੜ੍ਹ ਸਾਹਿਬ ਦੀ ਕਿਸਾਨ ਆਗੂ ਗੁਰਜੀਤ ਕੌਰ ਦਾ ਆਪਣੇ ਜਵਾਈ ਖੇੜੀ ਵਾਲੇ ਬਾਬੇ ਗੁਰਵਿੰਦਰ ਸਿੰਘ ਦੇ ਨਾਲ ਝਗੜਾ ਹੋਣ ਤੇ ਝਗੜੇ ਦੌਰਾਨ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਝਗੜੇ ਦੌਰਾਨ ਗੁਰਵਿੰਦਰ ਸਿੰਘ ਖੇੜੀਵਾਲਾ ਨੇ ਕਥਿਤ ਤੌਰ ਤੇ ਆਪਣੀ ਸੱਸ ਦੇ ਪੱਟ ਦੇ ਵਿੱਚ ਗੋਲੀ ਮਾਰ ਦਿੱਤੀ। ਇਸ ਝਗੜੇ ਦੌਰਾਨ ਗੁਰਵਿੰਦਰ ਸਿੰਘ ਖੇੜੀਵਾਲਾ, ਉਸ ਦਾ ਭਰਾ ਪ੍ਰਭਦੀਪ ਸਿੰਘ ਅਤੇ ਬਾਬੇ ਦੀ ਸੱਸ ਗੁਰਜੀਤ ਕੌਰ ਤੇ ਸਾਲਾ ਰਮਨਜੋਤ ਸਿੰਘ ਵੀ ਜ਼ਖਮੀ ਹੋਏ ਨੇ, ਜੋ ਕਿ ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਨੇ। ਖੇੜੀ ਵਾਲੇ ਦੀ ਸੱਸ ਅਤੇ ਭਰਾ ਦਾ ਕਹਿਣਾ ਹੈ ਕਿ baba gurwinder singh ਨਸ਼ੇ ਕਰਦਾ ਹੈ, ਉਹਨਾਂ ਤੋਂ ਦਾਜ ਦੀ ਮੰਗ ਕਰਦਾ ਹੈ ਤੇ ਉਹਨਾਂ ਦੀ ਧੀ ਨੂੰ ਤੰਗ ਪਰੇਸ਼ਾਨ ਕਰਦਾ ਹੈ, ਜਿਸ ਕਾਰਨ ਉਹ ਆਪਣੀ ਧੀ ਨੂੰ ਆਪਣੇ ਘਰ ਲੈ ਆਏ। ਲੇਕਿਨ ਬੀਤੇ ਦਿਨ ਹੀ Kheri vala baba ਉਹਨਾਂ ਦੀ ਧੀ ਨੂੰ ਜਬਰੀ ਲੈ ਕੇ ਜਾਣਾ ਚਾਹੁੰਦਾ ਸੀ, ਜਿਸ ਦੌਰਾਨ ਝਗੜਾ ਹੋਣ ਤੇ ਖੇੜੀਵਾਲਾ ਨੇ ਉਸ ਦੇ ਪੱਟ ਦੇ ਵਿੱਚ ਗੋਲੀ ਮਾਰ ਦਿੱਤੀ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ ਤੇ ਕਿਹਾ ਕਿ ਉਕਤ ਬਾਬੇ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਮੈਂ ਖੇੜੀ ਵਾਲੇ ਬਾਬੇ ਨਾਲ ਉਹਦੀ ਕੁੜੀ ਵਿਆਹੀ ਸੀ। ਬਾਰ-ਬਾਰ ਮੇਰੇ ਤੋਂ ਦਾਜ ਦੀ ਮੰਗ ਕਰਦੇ ਸੀਗੇ, ਨਸ਼ੇ ਕਰਦਾ। ਤਿੰਨ ਚਾਰ ਵਾਰ ਕੁੜੀ ਲੜ ਕੇ ਤੋਰਤੀ, ਲੈ ਆਉਂਦੇ ਹਾਂ ਅਸੀਂ, ਫੇਰ ਤੋਰ ਦਿੰਦੇ। ਲੈ ਹੁਣ ਵੀ ਤਿੰਨ ਮਹੀਨੇ ਹੋ ਗਏ ਕੁੜੀ ਨੂੰ ਮੇਰੇ ਕੋਲ ਘਰੇ ਬੈਠੀ ਨੂੰ। ਇੱਕ ਦਿਨ ਰਾਤ ਨੂੰ ਡੇਢ ਵਜੇ ਆਇਆ। ਅਸੀਂ ਪੁਲਿਸ ਦੇ ਕਾਰ ਇੱਕ ਸੌ ਬਾਰਾਂ ਤੇ ਮੈਂ ਉਦੋਂ ਵੀ ਕਾਲ ਕੀਤੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਉਦੋਂ ਤਿੰਨ ਬੰਦੇ ਮੇਰੇ ਘਰੇ ਆਏ ਸੀ, ਅੱਜ ਵੀ ਤਿੰਨ ਜਣੇ ਆਏ ਸੀਗੇ। ਫਿਰ ਮੇਰੀ ਮਾਂ ਨੂੰ ਬਿਠਾ ਲਿਆ, ਮੇਰੀ ਮਾਂ ਵੀ ਨਾਲ ਆਈ ਹੋਈ ਸੀਗੀ। ਤੇ ਇਹ ਤਿੰਨ ਜਣੇ ਇਹਦੇ ਨਾਲ ਹੋਰ ਆਏ ਸੀ, ਦੋ ਰਿਵਾਲਵਰ ਸੀਗੇ ਇਹਨਾਂ ਕੋਲ, ਦੋਹਾਂ ਰਿਵਾਲਵਰਾਂ ਨਾਲ ਇਹਨਾਂ ਨੇ ਗੋਲੀਆਂ ਮਾਰੀਆਂ। ਬਾਬੇ ਨੇ ਮੇਰੀ ਲੱਤ 'ਤੇ ਗੋਲੀ ਮਾਰੀ ਹੈ। ਕਹਿੰਦਾ ਮੈਂ ਲੈ ਕੇ ਜਾਊਂਗਾ, ਨਹੀਂ ਤੁਹਾਨੂੰ ਮਾਰੂਗਾ। ਕਹਿੰਦਾ ਤੁਹਾਨੂੰ ਮਾਰ ਕੇ ਮੈਂ ਲੈ ਕੇ ਜਾਊਂਗਾ ਜੀ। ਮੇਰੀ ਕੁੜੀ ਦੇ ਦਿਮਾਗ ਦੇ ਵਿੱਚ ਇਹਨੇ ਡਰ ਬਿਠਾ ਰੱਖਿਆ, ਡਰ ਬੁਰੀ ਤਰ੍ਹਾਂ ਵੀ ਤੇਰੇ ਮਾਂ ਬਾਪਾ ਨੂੰ ਮੈਂ ਮਾਰ ਦੂੰ, ਤੇਰੀ ਮਾਂ ਨੂੰ ਮਾਰ ਦੂੰ, ਤੇਰੇ ਭਾਈ ਨੂੰ ਮਾਰ ਦੂੰ। ਉਹ ਡਰਾਈ ਪਈ ਆ। ਹੁਣ ਮੇਰੀ ਕੁੜੀ ਪੜ੍ਹਨਾ ਚਾਹੁੰਦੀ ਹੈ, ਪੜ੍ਹਨ ਵੀ ਨਹੀਂ ਦੇ ਰਿਹਾ ਮੇਰੀ ਕੁੜੀ ਨੂੰ। ਮੈਂ ਫੀਸ ਭਰੀ ਹੋਈ ਆ।
ਅੱਜ ਕਿੰਨੇ ਵਜੇ ਆਏ ਸੀ, ਕੀ ਮਾਮਲਾ ਹੋਇਆ?
ਇਹ ਸਵਾ ਤਿੰਨ ਵਜੇ ਮੇਰੇ ਘਰੇ ਆਇਆ। ਮੈਂ ਪੁਲਿਸ ਨੂੰ ਵੀ ਫੋਨ ਕੀਤਾ। ਇਹ ਮੈਨੂੰ ਕਹਿੰਦਾ ਮੈਂ ਕੰਧ ਟੱਪ ਜੂ। ਮੈਂ ਕਿਹਾ ਤੂੰ ਮੇਰੀ ਕੰਧ ਨਹੀਂ ਟੱਪ ਸਕਦਾ। ਇੱਕ ਕਹਿੰਦਾ ਸੀ, ਕਹਿੰਦਾ ਕੋਈ ਖਾੜਕੂ ਆ, ਕਹਿੰਦਾ ਮੇਰੇ ਨਾਲ ਬ੍ਰਹਮੇ ਦਾ ਬ੍ਰਹਮਾ ਬ੍ਰਹਮੇ ਦਾ ਕੋਈ ਬੰਦਾ ਸੀਗਾ ਉਹਦੇ ਨਾਲ, ਮੈਨੂੰ ਨਹੀਂ ਪਤਾ, ਮੈਂ ਪਹਿਲੀ ਵਾਰ ਦੇਖਿਆ। ਮੈਂ ਉਹਦੇ ਪੈਰਾਂ 'ਚ ਪੱਗ ਵੀ ਰੱਖੀ ਵੀ ਵੀਰੇ ਮੈਂ ਨਹੀਂ ਆਪਣੀ ਕੁੜੀ ਤੋਰਨੀ ਹੈਗੀ, ਵੀ ਆਹ ਕੁਛ ਕਰਦਾ। ਮੈਂ ਅੱਜ ਤੁਹਾਨੂੰ ਦਰਵਾਜ਼ਾ ਦਿਖਾਵਾਂ। ਜਦ ਮੈਂ ਦਰਵਾਜ਼ਾ ਦਿਖਾਉਣ ਨੂੰ ਕਿਹਾ ਵੀ ਆ ਜਾ, ਦੋ ਗੇਟ ਤੇ ਮੇਰੇ, ਜਦ ਮੈਂ ਪਿਛਲੇ ਦਰਵਾਜ਼ੇ ਵੱਲ ਨੂੰ ਲੈ ਕੇ ਜਾ ਰਹੀ ਸੀ, ਜਦ ਇਹਨੇ ਰਿਵਾਲਵਰ ਨਾਲ ਮੇਰੇ ਤੇ ਹਮਲਾ ਕਰਤਾ ਵੀ ਮੇਰਾ ਕਹਿੰਦਾ ਮੇਰੇ ਗੱਲਾਂ ਦੇ ਸਾਹਮਣੇ ਦੁਨੀਆ ਤੇ ਲੈ ਕੇ ਨਾ।
ਕਿੰਨੀਆਂ ਗੋਲੀਆਂ ਚਲਾਈਆਂ ਨੇ?
ਪਤਾ ਹੀ ਨਹੀਂ ਕਿੰਨੀਆਂ ਚਲਾਈਆਂ, ਦੋ ਰਿਵਾਲਵਰ ਸੀਗੇ। ਮੈਨੂੰ ਨਹੀਂ ਪਤਾ, ਮੇਰੇ ਪੱਟ 'ਚ ਗੋਲੀ ਵੱਜੀ ਆ, ਪਿੱਛੇ ਲੱਤ 'ਚ ਗੋਲੀ ਵੱਜ ਕੇ ਮੂਹਰੇ ਨਿਕਲ ਗਈ।
ਕਿੱਥੇ ਵੱਜੀ ਤੁਹਾਡੇ ਗੋਲੀ? ਪਹਿਲਾਂ ਕੋਈ ਤ- ਤੁਸੀਂ ਕੰਪਲੇਂਟ ਦਿੱਤੀ ਸੀ ਇਹਦੇ ਖਿਲਾਫ?
ਪਹਿਲਾਂ ਵੀ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਸੀਗੀ, ਜਿੱਦਣ ਰਾਤ ਨੂੰ ਇਹਨੇ ਮੇਰੇ ਘਰ ਤੇ ਹਮਲਾ ਕੀਤਾ, ਮੇਰੇ ਦਰਵਾਜ਼ੇ ਤੋੜੇ ਪਏ ਨੇ। ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ।
ਕੀ ਮੰਗ ਕਰਦੇ ਹੋ?
ਮੈਂ ਇਨਸਾਫ ਦੀ ਮੰਗ ਕਰਦੀ ਹਾਂ।
ਖੇੜੀ ਵਾਲੇ ਬਾਬੇ ਨਾਲ ਆਪਣੀ ਕੁੜੀ ਵਿਆਹੀ ਹੋਈ ਹੈ ਜੀ।
ਤੇ ਪਹਿਲਾਂ ਵੀ ਦੋ ਤਿੰਨ ਵਾਰੀ ਆਪਾਂ ਕੁੜੀ ਗਈ ਨਹੀਂ ਸੀਗੀ, ਇਹਨੇ ਕੁੜੀ ਕੁੱਟਦੇ ਮਾਰਦੇ ਸੀਗੇ ਉੱਥੇ ਤੇ ਪੈਸਿਆਂ ਦੀ ਮੰਗ ਕਰਦੇ ਸੀਗੇ ਪਹਿਲਾਂ ਤੋਂ ਆਪਣੇ ਤੋਂ। ਦੋ ਤਿੰਨ ਵਾਰੀ ਆਪਾਂ ਭੇਜੀ ਨਹੀਂ ਹੈਗੀ ਕੁੜੀ, ਰਿਸ਼ਤੇਦਾਰਾਂ ਦਾ ਇਕੱਠ ਕਰਕੇ ਇਹ ਫੇਰ ਲੈ ਜਾਂਦੇ ਸੀਗੇ। ਤੇ ਪਹਿਲਾਂ ਇਹ ਆ ਕੇ ਇੱਕ ਵਾਰੀ ਰਾਤ ਨੂੰ ਇੱਕ ਡੇਢ ਵਜੇ ਉਦੋਂ ਵੀ ਦਰਵਾਜ਼ੇ ਦਰਵੂਜੇ ਭੰਨ ਗਿਆ, ਮਾਰਨ ਮੂਰਨ ਲੱਗਿਆ। ਅਸੀਂ ਚਲੋ ਆਪਣੇ ਦਰਵਾਜ਼ੇ ਬੰਦ ਕਰ ਲਏ ਅੱਗੇ ਅਗਲੇ ਦੋ ਚਾਰ ਵੱਜੀਆਂ ਜੋ ਵੀ। ਅਸੀਂ ਥਾਣੇ ਪੁਲਿਸ ਨੂੰ ਕੰਪਲੇਂਟ ਕੀਤੀ ਹੋਈ ਸੀਗੀ ਪਹਿਲਾਂ ਹੀ ਇੱਕ ਸੌ ਬਾਰਾਂ 'ਤੇ, ਉਦੋਂ ਵੀ ਕਾਰਵਾਈ ਕੋਈ ਕੀਤੀ ਨਹੀਂ ਹੈਗੀ ਉਹਨਾਂ ਨੇ। ਇਸ ਵਾਰੀ ਇਹ ਘਰੇ ਆ ਕੇ, ਮੈਂ ਥੋੜ੍ਹਾ ਜਿਹਾ ਬਾਹਰ ਸੀਗਾ, ਬਿਜਲੀ ਦਾ ਸਮਾਨ ਲੈਣ ਗਿਆ ਹੋਇਆ ਸੀ, ਇਹਨੇ ਮਾਤਾ ਦੇ ਆ ਕੇ ਪਿੱਛੋਂ ਗੋਲੀਆਂ ਚਲਾਤੀਆਂ। ਜਦ ਨੂੰ ਮੈਂ ਸਾਹਮਣੇ ਆਇਆ, ਇਹਨਾਂ ਨੂੰ ਗੋਲੀਆਂ ਚੱਲ ਰਹੀਆਂ ਸੀਗੀਆਂ, ਇਹ ਗੋਲੀਆਂ ਮਾਰਦਾ ਘਰੋਂ ਭੱਜ ਲਿਆ। ਗੁਆਂਢੀ ਉੱਥੇ ਸਾਰੇ ਗਵਾਹ ਨੇ, ਗੱਡੀ 'ਚੋਂ ਗੋਲੀਆਂ ਮਾਰਦਾ ਹੀ ਗਿਆ, ਮੇਰੇ 'ਤੇ ਵੀ ਗੋਲੀਆਂ ਚਲਾਈਆਂ ਨੇ ਇਹਨੇ, ਮਾਤਾ ਦੇ ਵੀ ਪੱਟ 'ਚ ਲੱਗੀ ਆ, ਮੇਰੇ 'ਤੇ ਵੀ ਗੋਲੀਆਂ ਚਲਾਈਆਂ ਨੇ, ਇੱਕ ਹੋਰ ਮੁੰਡੇ ਦੇ ਲੱਤ 'ਚ ਗੋਲੀ ਲੱਗੀ।
ਕੀ ਮੰਗ ਕਰਦੇ ਹੋ?
ਇਹ ਆਪਣੀ ਸਿਫਾਰਸ਼ਾਂ ਸਫੂਰਸ਼ਾਂ ਪਵਾ ਕੇ ਪਿਛਲੀ ਵਾਰੀ ਵੀ ਹਰੇਕ ਵਾਰੀ ਪੁਲਿਸ ਨੂੰ ਦੱਬ ਜਾਂਦਾ ਜੀ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਅਸੀਂ ਆਪਣੀ ਕੁੜੀ ਦਾ ਖਹਿੜਾ ਛੁਡਾਉਣਾ ਇਹਦੇ ਤੋਂ। ਇਹਨੇ ਘਰ 'ਤੇ ਆ ਕੇ ਦੋ ਵਾਰ ਸਾਡੇ 'ਤੇ ਹਮਲਾ ਕਰਿਆ, ਇਸ ਵਾਰੀ ਵੀ ਗੋਲੀਆਂ ਚਲਾਈਆਂ।
ਦੂਜੇ ਪਾਸੇ baba gurwinder singh ਖੇੜੀ ਵਾਲੇ ਨੇ ਆਪਣੇ ਤੇ ਲੱਗੇ ਸਾਰੇ ਹੀ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ ਹੈ। baba gurwinder singh ਦੇ ਭਰਾ ਪ੍ਰਭਦੀਪ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਭਰਜਾਈ ਕੁਝ ਮਹੀਨਿਆਂ ਤੋਂ ਪੇਕੇ ਘਰ ਗਈ ਹੋਈ ਸੀ, ਜਿਸ ਨੂੰ ਲੈਣ ਦੇ ਲਈ ਉਹ ਜਦ ਉਸ ਦੇ ਸਹੁਰੇ ਪਰਿਵਾਰ ਗਏ ਤਾਂ ਉਹਨਾਂ ਉੱਪਰ ਹਮਲਾ ਕਰ ਦਿੱਤਾ ਗਿਆ ਤੇ ਉਹ ਗੰਭੀਰ ਜ਼ਖਮੀ ਹੋਏ ਨੇ।
ਹਾਂ, ਜਿਹੜੇ baba gurwinder singh ਜੀ ਮੇਰੇ ਬ੍ਰਦਰ ਨੇ ਰੀਅਲ, ਉਹ ਕਾਫੀ ਦਿਨਾਂ ਤੋਂ ਬਿਮਾਰ ਚੱਲ ਰਹੇ ਸੀ। ਡੀ ਐਮ ਸੀ ਹੋਸਪਿਟਲ ਲੁਧਿਆਣੇ ਦੇ ਵਿੱਚ ਹੁਣ ਜਿਹੜਾ ਇਲਾਜ ਚੱਲ ਰਿਹਾ ਸੀਗਾ ਲਾਸਟ ਟਾਈਮ 'ਤੇ, ਕੱਲ੍ਹ ਹੀ ਹਾਲੇ ਛੁੱਟੀ ਮਿਲੀ ਸੀ। ਉਸ ਤੋਂ ਬਾਅਦ ਅੱਜ ਜਿਹੜਾ ਦੁਬਾਰਾ ਇਹਨਾਂ ਦੇ ਪਹਿਲਾਂ ਤੋਂ ਜਿਹੜਾ ਇਹਨਾਂ ਦੀ ਵਾਈਫ ਆ ਅਤੇ ਇਹਨਾਂ ਦੀ ਸੱਸ ਆ, ਉਹ ਇਹਨਾਂ ਦੀ ਵਾਈਫ ਨੂੰ ਉਰੇ ਆਉਣ ਨਹੀਂ ਦਿੰਦੀ ਇਹਨਾਂ ਕੋਲ, ਅਤੇ ਐਵੇਂ ਕੋਈ ਮਾੜਾ ਮੋਟਾ ਉਹ ਚੱਲ ਰਿਹਾ ਸੀ ਉਰੇ ਸੀ। ਇਹਨਾਂ ਦੇ ਜਿਹੜੇ ਮਾਮਾ ਜੀ ਸੀਗੇ, ਮਤਲਬ ਬਾਬਾ ਜੀ ਦੀ ਵਾਈਫ ਦੇ ਮਾਮਾ ਜੀ ਸੀ, ਅੱਜ ਉਹਨਾਂ ਨਾਲ ਫੋਨ 'ਤੇ ਗੱਲ ਹੋਈ ਸੀ। ਡੀ ਐਮ ਸੀ 'ਚੋਂ ਦਵਾਈ ਲੈ ਕੇ ਸਿੱਧਾ ਉਹਨਾਂ ਮਾਮਾ ਜੀ ਕੋਲੇ ਗਏ। ਉਦੋਂ ਬਾਅਦ 'ਚ ਉਹਨਾਂ ਨੇ ਮਤਲਬ ਜਿਹੜੀ ਨਾਨੀ ਜੀ ਸੀ ਇਹਨਾਂ ਦੀ, ਉਹਨੂੰ ਨਾਲ ਲੈ ਕੇ ਉਹਨਾਂ ਦੇ ਘਰੇ ਗੱਲ ਕਰਨ ਜਾ ਰਹੇ ਸੀ। ਦੋ ਬੰਦੇ ਸੀ, ਇੱਕ ਮੇਰਾ ਭਰਾ ਦੂਜਾ ਪ੍ਰਭਦੀਪ ਸਿੰਘ ਅਤੇ ਬਾਬਾ ਜੀ, ਅਤੇ ਤੀਸਰੇ ਉਹਨਾਂ ਨਾਨੀ ਜੀ ਹੋ ਗਏ। ਉਹਨਾਂ ਦੇ ਘਰੇ ਗਏ ਤਾਂ ਗੇਟ ਗੂਟ ਮਤਲਬ ਖੜਕਾਉਂਦੇ ਸੀ, ਉਹ ਅੰਦਰੋਂ ਹੀ ਲੱਗ ਗਏ ਬੋਲਣ ਅਤੇ ਗੱਲ ਕਰਦੇ ਕਰਦੇ ਉਹਨਾਂ ਨੇ ਗੇਟ ਨਹੀਂ ਖੋਲ੍ਹਿਆ। ਪਿੱਛੋਂ ਕਿਸੇ ਹੋਰ ਕੋਠੀ 'ਚੋਂ ਕਾਫੀ ਮੁੰਡੇ ਇਕੱਠੇ ਹੋ ਕੇ ਆਏ, ਮਤਲਬ ਪਹਿਲੀ ਤਿਆਰੀ 'ਚ ਬੈਠੇ ਸੀ। ਜਿਹੜਾ ਮੇਰਾ ਪ੍ਰਭਦੀਪ ਭਰਾ, ਮਤਲਬ ਉਹਦੇ ਸਿਰ 'ਚ ਡਾਂਗਾਂ ਰਾੜਾਂ ਰੂੜਾਂ ਮਾਰ ਕੇ ਕਾਫੀ ਸੱਟਾਂ ਮਾਰੀਆਂ ਉਹਦੇ। ਉਸ ਤੋਂ ਬਾਅਦ ਬਾਬਾ ਜੀ ਉਹਨਾਂ ਨੂੰ ਲੈ ਕੇ ਉਰੇ ਆ ਗਏ ਗੱਡੀ 'ਚ ਆਪਣਾ ਹਸਪਤਾਲ ਦੇ ਵਿੱਚ। ਹਸਪਤਾਲ ਦੇ ਉੱਥੇ ਵੀ ਮਾਰੇ ਇਹਨਾਂ ਬਾਬਾ ਜੀ ਦੇ ਵੀ ਮਾਰੇ ਰੋੜੇ ਰੂੜੇ, ਚਲੋ ਉਹਨਾਂ ਦੇ ਕੋਈ ਜ਼ਿਆਦਾ ਸੱਟ ਨਹੀਂ ਸੀ ਉੱਥੇ। ਉਦੋਂ ਬਾਅਦ 'ਚ ਉਰੇ ਆ ਕੇ ਜਦ ਹਸਪੀਟਲ ਦੇ ਵਿੱਚ ਉਤਰੇ ਗੱਡੀ 'ਚੋਂ, ਜਿਹੜਾ ਰਮਨਜੋਤ ਆ ਬਾਬਾ ਜੀ ਦਾ ਸਾਲਾ, ਉਹਨੇ ਲਿਆ ਕੇ ਗੱਡੀ ਬਾਬਾ ਜੀ ਦੇ ਵਿੱਚ ਮਾਰੀ। ਮਤਲਬ ਗੱਡੀ 'ਚ ਉਤਰ ਕੇ ਜਦ ਉਹਨਾਂ ਨੂੰ ਤੁਰਨ ਲੱਗੇ, ਦੂਰ ਤੋਂ ਭਜਾ ਕੇ ਗੱਡੀ ਲੱਤਾਂ ਦੇ ਵਿੱਚ ਮਾਰੀ।
ਖੜੇ ਸੀਗੇ ਬਾਬਾ ਜੀ, ਮਤਲਬ ਗੱਡੀ 'ਚੋਂ ਉਤਰ ਕੇ ਲਿਆ ਕੇ ਦੂਰੋਂ ਮਾਰੀ। ਹੁਣ ਦੇਖਦੇ ਹਾਂ ਅੱਗੇ ਪੁਲਿਸ ਕਿਵੇਂ ਕੀ ਕਾਰਵਾਈ ਕਰਦੀ ਹੈ।
ਉਹਨਾਂ ਨੇ ਕਿਹਾ ਕਿ ਅ, ਕ- ਕਾਫੀ ਜਣੇ ਆਏ ਸੀ ਤੇ ਗੋਲੀ ਮਾਰੀ ਹੈ ਜਿਹੜੀ ਗੁਰਜੀਤ ਕੌਰ ਨੇ ਕਿਹਾ।
ਨਹੀਂ, ਦੋ ਜਾਣੇ ਸੀ, ਉਹਦਾ ਸੀ ਸੀ ਟੀ ਵੀ ਦੱਸ ਦੂਗੀ ਨਾ, ਸੀ ਸੀ ਟੀ ਵੀ ਫੁਟੇਜ ਲੈ ਲਓ ਉਹਨਾਂ ਦੇ ਘਰ ਦੀ, ਅਤੇ ਹਸਪਤਾਲ ਦੇ ਵਿੱਚ ਸੀ ਸੀ ਟੀ ਵੀ ਲੱਗਿਆ ਹੋਊਗਾ। ਜਿਹੜੀ ਉਹਨਾਂ ਨੇ ਗੱਡੀ ਮਾਰੀ, ਇੱਥੇ ਮੁਲਾਜ਼ਮ ਵੀ ਮੌਜੂਦ ਸੀਗੇ, ਉਹਨਾਂ ਦੇ ਸਾਹਮਣੇ ਹੋਇਆ ਜਿਹੜਾ।
ਕੁੱਟਿਆ ਵੀ ਆ ਕਾਕਾ ਰਾੜਾ ਨਾਲ, ਰਾੜਾ ਨਾਲ।
ਉਹ ਉਰੇ ਵੀ ਉਰੇ ਰਾੜਾਂ ਨਾਲ ਵੀ ਕੁੱਟਿਆ। ਮੁਲਾਜ਼ਮ ਵੀ ਇੱਥੇ ਜਿਨ੍ਹਾਂ ਦੀ ਡਿਊਟੀ ਹੋਣੀ, ਉਹਨਾਂ ਨੂੰ ਵੀ ਪਤਾ ਹੋਣਾ, ਜਾਂ ਜਿਹੜਾ ਇੱਥੇ ਸੀ ਸੀ ਟੀ ਵੀ ਉਹ 'ਚ ਵੀ ਦੇਖ ਸਕਦੇ, ਸਾਰਾ ਕੁਝ ਸਾਹਮਣੇ ਆ ਜਾਣਾ ਹੁਣ।
ਸਾਰਾ ਕੁਝ ਪਤਾ, ਕੋਈ
ਉਹ ਤਾਂ ਕਹਿੰਦੇ ਜੀ ਤੁਸੀਂ ਥ੍ਰੈਟ ਦਿੰਦੇ ਹੋ ਗੋਲਡੀ ਬਰਾੜ ਦਾ, ਕਿ ਪਹਿਲਾਂ ਵੀ ਧਮਕੀਆਂ ਦਿੱਤੀਆਂ ਨੇ, ਉਹਨਾਂ ਨੇ ਇਲਜ਼ਾਮ ਲਾਏ ਨੇ।
ਕਿਹੜਾ ਨਾ ਮੇਰੇ ਗੱਲ ਇਲਜ਼ਾਮ ਤਾਂ ਇਲਜ਼ਾਮ ਹੀ ਹੁੰਦਾ।
ਹਾਂ, ਗੋਲਡੀ ਬਰਾੜ ਦਾ।
ਹਾਂਜੀ।
ਸਾਡੇ ਨਾਲ ਕੀ,
ਚਲੋ ਕੋਈ ਉਹ ਪੁਲਿਸ ਵੈਰੀਫਾਈ ਕਰ ਲੂਗੀ ਜੇ ਕੋਈ ਹੋਇਆ ਇੱਦਾਂ ਦਾ ਕੋਈ ਗੱਲਬਾਤ। ਨਾਲੇ ਦੋ ਜਾਣੇ।
ਅਸੀਂ ਦੋ ਜਾਣੇ ਤੇ ਨਾਨੀ ਨੂੰ ਲੈ ਕੇ ਅਸੀਂ ਤਾਂ ਗੱਲ ਕਰਨ ਆਇਆ। ਮੈਂ ਤਾਂ ਆਪ ਬਿਮਾਰ ਚੱਲਦਾ ਸੀ, ਮੈਨੂੰ ਕੋਈ ਦੁੱਖ ਨਹੀਂ ਹੈਗਾ ਵੀ ਇਹਨਾਂ ਨੇ ਐਂ ਕਰਿਆ, ਪਰ ਇਹਨਾਂ ਨੇ ਬਹੁਤ ਸਾਡਾ ਮਤਲਬ ਕਿ ਭੁਲੇਖੇ 'ਚ ਲੈ ਕੇ ਕਰਤਾ ਸਾਨੂੰ। ਸਾਨੂੰ ਐਂ ਨਹੀਂ ਸੀ ਪਤਾ ਵੀ ਇਹ ਇੰਨਾ ਇਸ ਤਰ੍ਹਾਂ ਕਰਨਗੇ। ਪਹਿਲਾਂ ਤਾਂ ਉੱਥੇ ਰਾੜਾਂ ਮਾਰੀਆਂ, ਗੱਡੀ ਭੰਨਤੀ ਸਾਰੀ, ਫਿਰ ਹਸਪਤਾਲ ਦੇ ਮੂਹਰੇ ਸੀ ਸੀ ਟੀ ਵੀ ਕੈਮਰਾ, ਉਹ ਤੁਸੀਂ ਕਢਾ ਕੇ ਦੇਖ ਲਓ, ਉਹਦੇ ਵਿੱਚ ਐਨ ਸਾਫ਼ ਦਿਖਦਾ, ਕਹਿੰਦਾ ਉਹ ਖੜਾ, ਉਹ ਖੜਾ। ਉਹਨੇ ਆ ਕੇ ਮੈਨੂੰ ਜੀ ਸੱਤ ਅੱਠ ਫੁੱਟ ਉੱਤੇ ਚੱਕਤਾ, ਸਾਰੀ ਬਾਂਹ ਟੁੱਟ ਗਈ ਅਤੇ ਆਹ ਸਾਰੀ ਬਾਂਹ ਫਟੀ ਪਈ ਆ, ਆਹ ਉਂਗਲਾਂ ਟੁੱਟ ਗਈਆਂ, ਇੱਕ ਲੱਤ ਟੁੱਟ ਗਈ, ਆਹ ਚਾਰ ਦੰਦ ਟੁੱਟ ਗਏ। ਅਤੇ ਤੁਸੀਂ ਮੈਨੂੰ ਦੱਸੋ, ਜੇ ਮੈਂ ਤੁਸੀਂ ਕਹਿੰਦੇ ਵੀ ਗੋਲਡੀ ਬਰਾੜ ਜਾਂ ਜੇ ਮੈਂ ਇਹ ਫਿਰ ਮੈਂ ਐਵੇਂ ਆਉਂਦਾ ਤੁਹਾਡੇ? ਤੁਸੀਂ ਆਪਦੇ ਦਿਮਾਗ ਨਾਲ ਸੋਚੋ ਪੱਤਰਕਾਰ ਵੀ, ਜੇ ਮੈਂ ਲੜਨ ਆਉਂਦਾ ਗੋਲਡੀ ਬਰਾੜ ਦੇ ਨਾਲ ਮੇਰਾ ਉਹ ਹੋਵੇ ਤਾਂ ਮੈਂ ਇਕੱਲਾ ਆਉਂਦਾ ਲੜਨ ਇਹਨਾਂ ਨਾਲ? ਇਹ ਦਸ ਪੰਦਰਾਂ ਜਾਣੇ, ਮੈਂ ਇਕੱਲਾ ਆਇਆ। ਨਾਲੇ ਮੇਰੀ ਘਰ ਵਾਲੀ ਨੂੰ ਇਹਨਾਂ ਨੇ ਧੱਕੇ ਨਾਲ ਰੱਖਿਆ ਹੋਇਆ ਜੀ। ਮੇਰੀ ਘਰ ਵਾਲੀ ਨੂੰ ਇਹਨਾਂ ਨੇ ਕਿਡਨੈਪ ਕਰਕੇ ਰੱਖਿਆ ਹੋਇਆ ਸੀ, ਤਾਂ ਹੀ ਆਏ ਸੀ। ਇਹਨਾਂ ਨੂੰ ਐਂ ਪੁੱਛੋ ਕਿ ਵੀ ਘਰ ਵਾਲੀ ਨੂੰ ਮੇਰੀ ਨੂੰ ਸਾਹਮਣੇ ਲਿਆਓ। ਉਦੋਂ ਬਾਅਦ 'ਚ ਮੇਰੀ ਸੱਸ ਆ ਜਿਹੜੀ ਇਹ, ਇਹਦਾ ਮੈਂ ਬਾਅਦ 'ਚ ਦੁਬਾਰੇ ਖੁਲਾਸੇ ਕਰੂੰਗਾ ਵੀ ਇਹ ਕੌਣ ਆ, ਇਹ ਕਹੇ ਜੀ ਆ, ਇਹਦੇ ਪਿੰਡ ਦੇ ਵੀ ਦੱਸਣਗੇ ਸਾਰੇ ਇਹਦਾ ਸਾਰਾ। ਪਰ ਇੱਕ ਵਾਰ ਮੇਰੀ ਘਰ ਵਾਲੀ ਨੂੰ ਤੁਸੀਂ, ਤੁਹਾਨੂੰ ਮੇਰੀ ਬੇਨਤੀ ਆ, ਉਹਨੂੰ ਮੇਰੇ ਸਾਹਮਣੇ ਲੈ ਕੇ ਆਓ।
ਨਹੀਂ, ਜਦੋਂ ਇਹ ਝਗੜਾ ਹੋਇਆ ਨਾਲ ਹੈ ਨਹੀਂ ਸੀ ਉਦੋਂ ਘਰ ਵਾਲੀ ਤੁਹਾਡੇ?
ਘਰ ਵਾਲੀ ਨੂੰ ਤਾਂ ਲੁਕੋਈ ਹੋਈ ਹੈ ਜੀ ਇਹਨਾਂ ਦੀ। ਘਰ ਵਾਲੀ ਤਾਂ ਹੋ ਗਏ ਦੋ ਮਹੀਨੇ ਲੁਕੋਈ ਨੂੰ।
ਜਿਹੜੇ ਵੈਪਨ ਚਲਾਉਣੇ, ਹੋਰ ਜਿਹੜੇ ਧਮਕੀ, ਸਾਰੇ ਝੂਠ ਨੇ।
ਯਾਰ ਵੀਰੇ, ਤੁਸੀਂ ਪੁਲਿਸ ਵੈਰੀਫਾਈ ਕਰ ਲੂਗੀ। ਜੇ ਅਸੀਂ ਵੈਪਨ ਸਾਡੇ ਕੋਲ ਹੁੰਦੇ ਜਾਂ ਅਸੀਂ ਚਲਾਉਂਦੇ, ਅਸੀਂ ਛੱਡਦੇ ਥੋੜ੍ਹੀ ਇਹਨਾਂ ਨੂੰ। ਅਸੀਂ ਲੜਨ ਤੋਂ- ਯਾਰ ਵੀਰੇ, ਨਾਨੀ ਨੂੰ ਲੜਨ ਲੈ, ਤੁਸੀਂ ਆਪ ਸੋਚੋ, ਤੁਸੀਂ ਕਿਸੇ ਲੇਡੀਜ਼ ਨੂੰ ਨਾਲ ਲੈ ਕੇ ਜਾ ਰਹੇ ਹੋ, ਬਜ਼ੁਰਗ ਨੂੰ ਲੜਨ ਆ ਰਹੇ।
ਕਿਹਦੇ ਨਾਨੀ ਸੀ, ਕੌਣ ਕੌਣ ਸੀ?
ਇਹਨਾਂ ਦੀ ਕੁੜੀ ਦੀ ਨਾਨੀ ਸੀਗੀ ਨਾ, ਇਹਦੀ ਮਾਂ ਸੀ ਜਿਹੜੀ ਗੁਰਜੀਤ ਕੌਰ ਆ, ਜਿਹਦੇ ਨਾਲ ਲੜ, ਜਿਹਦੀ ਮਾਂ ਗੁਰਜੀਤ ਕੌਰ ਦੀ ਸਕੀ ਮਾਂ ਸੀ, ਉਹ ਕੁੜੀ ਦੀ ਨਾਨੀ ਸੀ।
ਤੁਹਾਡੇ ਮਿਸਿਸ ਦੀ?
ਅਸੀਂ ਤਾਂ ਯਾਰ ਮੈਨੂੰ ਕੀ ਪਤਾ ਸੀਗਾ ਵੀ ਇਹ ਐਂ ਕਰਨਗੇ, ਠੀਕ ਆ। ਤੇ ਚਲੋ ਇਹਨਾਂ ਨੇ ਜੋ ਕਰਨਾ ਸੀ ਘਰੇ ਆਇਆ ਨਾ ਸਾਡੇ ਨਾਲ ਕਰਤਾ। ਚਲੋ ਹੁਣ ਅਗਲੀ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੋ ਕਰਾਉਣਗੇ ਸਾਥੋਂ ਕਰਾ ਲੈਣਗੇ, ਜਾਂ ਕੋਈ ਨਹੀਂ, ਭਰੋਸੇ 'ਚ ਲੈ ਕੇ ਥੋੜ੍ਹਾ ਜਿਹਾ ਕਰਤਾ ਸਾਡਾ ਕੰਮ।
ਚਲੋ ਠੀਕ ਹੈ।
ਫਿਲਹਾਲ ਮਾਮਲੇ ਦੀ ਸ਼ਿਕਾਇਤ ਮਿਲਣ ਤੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਡੀਐਸਪੀ ਸੁਖਨਾਥ ਸਿੰਘ ਨੇ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਝਗੜੇ ਦੇ ਕਾਰਨਾਂ ਅਤੇ ਗੋਲੀ ਕਿਸ ਵੱਲੋਂ ਚਲਾਈ ਗਈ ਹੈ, ਇਸ ਸਭ ਦੀ ਤਫਤੀਸ਼ ਕੀਤੀ ਜਾ ਰਹੀ ਹੈ।
ਕੌਰ ਨੇ, ਮਾਤਾ ਗੁਜਰੀ ਕਾਲੋਨੀ 'ਚ ਰਹਿੰਦੇ ਨੇ।
ਉਹਨਾਂ ਦੀ ਜਿਵੇਂ ਬੇਟੀ ਦੀ ਮੈਰਿਜ ਹੋਈ ਸੀ ਕੋਈ ਗੁਰਵਿੰਦਰ ਸਿੰਘ ਹੋਣੀ ਨੇ ਖੇੜੀ ਜੱਟਾਂ ਸੰਗਰੂਰ ਤੋਂ, ਇਹਨਾਂ ਦਾ ਲਾਸਟ ਈਅਰ ਮੈਰਿਜ ਹੋਈ ਸੀ। ਇਹਨਾਂ ਦਾ ਕੋਈ ਆਪਸ 'ਚ ਮੈਟਰੀਮੋਨੀਅਲ ਡਿਸਪਿਊਟ ਚੱਲਦਾ ਹੈ। ਅੱਜ ਇਹ ਮੇਰੇ ਖਿਆਲ ਦੋਨੇ ਪਾਰਟੀ ਇਹਨਾਂ ਦੇ ਘਰੇ ਇਕੱਠੀਆਂ ਹੋਈਆਂ ਸੀਗੀਆਂ ਤੇ ਗੁਰਵਿੰਦਰ ਸਿੰਘ ਹੋਣੀ ਆਪਣੇ ਨਾਲ ਦੋ ਤਿੰਨ ਜਣੇ ਲੈ ਕੇ ਆਏ ਸੀ। ਇਹਨਾਂ ਦੀ ਕੀ ਗੱਲ ਚੱਲ ਰਹੀ ਸੀ ਸਾਨੂੰ ਨਹੀਂ ਪਤਾ। ਇਹਨਾਂ ਦੀ ਪਹਿਲਾਂ ਉੱਥੇ ਆਪਸ 'ਚ ਲੜਾਈ ਹੋਈ ਹੈ ਦੋਨਾਂ ਦੀ ਗਰੁੱਪਸ ਦੀ। ਉਸ ਤੋਂ ਬਾਅਦ ਆਫਟਰ that ਜਦੋਂ ਇਹ ਹਸਪੀਟਲ ਦਾਖਲ ਹੋਣ ਆਏ ਹੈ, ਉਦੋਂ ਇਹਨਾਂ ਦੀ ਲੜਾਈ ਹੋਈ ਹੈ। ਸਾਨੂੰ ਇਹ ਤਕਰੀਬਨ ਕੁਛ ਸਾਢੇ ਕੁ ਤਿੰਨ ਚਾਰ ਕੁ ਵਜੇ ਦੀ ਗੱਲ ਹੈ। ਸਾਨੂੰ ਇਨਫੋਰਮੇਸ਼ਨ ਆਈ ਹੈ, ਅਸੀਂ ਹਸਪੀਟਲ ਆਏ ਹਾਂ। ਜਿਹੜੇ ਗੁਰਵਿੰਦਰ ਸਿੰਘ ਹੋਣੀ ਨੇ ਅਤੇ ਉਹਨਾਂ ਦੇ ਇੱਕ ਕਜ਼ਨ ਨੇ, ਉਹ ਤਾਂ ਦਾਖਲ ਨੇ ਉਰੇ, ਅਤੇ ਜਿਹੜੀ ਗੁਰਜੀਤ ਕੌਰ ਹੋਣੀ ਨੇ, ਉਹਨਾਂ ਦੇ ਜਿਵੇਂ ਥਾਏ 'ਚ ਪੱਟ 'ਚ ਉਹਨਾਂ ਦੇ ਗੋਲੀ ਲੱਗੀ ਹੈ ਅਤੇ ਉਹਨਾਂ ਨੂੰ ਚੰਡੀਗੜ੍ਹ ਰੈਫਰ ਕਰਤਾ ਅਤੇ ਅਸੀਂ ਇੱਕ ਟੀਮ ਚੰਡੀਗੜ੍ਹ ਭੇਜੀ ਹੈ, ਇਹਨਾਂ ਦੀ ਸਟੇਟਮੈਂਟ ਲੈ ਰਹੇ ਹਾਂ, ਕਾਰਵਾਈ ਕਰ
ਤੇ ਬੀਬੀ ਗੁਰਜੀਤ ਕੌਰ ਕਹਿੰਦੇ ਨੇ, ਸਾਡੇ ਨਾਲ ਗੱਲਬਾਤ ਹੋਈ ਸੀ, ਕਹਿੰਦੇ ਸਾਨੂੰ ਜਿਹੜੇ ਖੇੜੀ ਵਾਲਾ ਬਾਬਾ ਉਹਨਾਂ ਦਾ ਜਮਾਈ ਹੈ ਵੀ ਉਹ ਸਾਨੂੰ ਥ੍ਰੈਟ ਕਰਦਾ ਲਗਾਤਾਰ, ਗੋਲਡੀ ਬਰਾੜ ਦੀਆਂ ਧਮਕੀਆਂ ਵੀ ਦਿੰਦਾ ਸੀ, ਪੁਲਿਸ ਨੂੰ ਸੁਚੇਤ ਵੀ ਕਰਿਆ, ਉਹ ਇੱਦਾਂ ਕਹਿੰਦੇ ਨੇ।
ਦੇਖੋ ਜੀ, ਹਲੇ ਸਾਡੀ ਗੁਰਜੀਤ ਕੌਰ ਉਹਨਾਂ ਦੇ ਕੋਈ ਉਰੇ ਹੈ ਨਹੀਂ, ਨਾ ਉਹਨਾਂ ਦੇ ਨਾਲ ਗੱਲ ਹੋਈ ਹੈ। ਜੇ ਕੋਈ ਇਹੋ ਜਿਹੀ ਗੱਲ ਹੋਊਗੀ ਜਿਹੜੀ ਜੋ ਬਣਦੀ ਕਾਰਵਾਈ ਉਹ ਹੋਊਗੀ। ਹਲੇ ਅਸੀਂ ਉਹਨਾਂ ਨੂੰ ਸੁਣਿਆ ਨਹੀਂ ਹੈਗਾ। ਬੇਸਿਕਲੀ ਅਸੀਂ ਤਾਂ ਜਿਹੜੇ ਇੱਥੋਂ ਲੋਕਾਂ ਤੋਂ ਗੱਲ ਪਤਾ ਚੱਲੀ ਹੈ ਕਿ ਜਿਹੜੀ ਇੱਕ ਪਾਰਟੀ ਦਾਖਲ ਹੈ, ਉਹਨਾਂ ਨਾਲ ਸਾਡੀ ਗੱਲ ਹੋਈ। ਜੇ ਕੋਈ ਇਹੋ ਜਿਹੀ ਗੱਲ ਹੋਊਗੀ ਤਾਂ ਅਕੋਰਡਿੰਗਲੀ ਕਾਰਵਾਈ ਹੋਊਗੀ ਹੋਊਗੀ ਉਹਨਾਂ
ਤੇ ਵਾਈਪਨ ਕਿਹਨਾਂ ਵੱਲੋਂ ਯੂਜ਼ ਕਰਿਆ ਗਿਆ?
ਦੇਖੋ ਜੀ, ਗੁਰਜੀ ਹਲੇ ਤੱਕ ਇੰਨੀ ਇਨਫੋਰਮੇਸ਼ਨ ਹੀ ਹੈ ਕਿ ਉਹਨਾਂ ਦੇ ਗੋਲੀ ਲੱਗੀ ਹੈ, ਕਿਹਨੇ ਚਲਾਈ ਹੈ, ਕਿਵੇਂ ਚੱਲੀ ਹੈ, ਇਹ ਹਲੇ ਕੁਛ ਗੱਲ ਕਲੀਅਰ ਨਹੀਂ।